Jalandhar ਸਿਵਲ ਸਰਜਨ ਦਫ਼ਤਰ ਨੂੰ ਤਾਲਾ ਲੱਗ ਗਿਆ ਹੈ। ਇਹ ਤਾਲਾ ਦਫ਼ਤਰ ਦੇ ਹੀ ਮੁਲਾਜ਼ਮਾਂ ਵੱਲੋਂ ਲਗਾਇਆ ਗਿਆ। ਤਸਵੀਰ ਵੇਖ ਸਕਦੇ ਹੋ ਕਿ ਤਪਦੀ ਦੁਪਹਿਰ ਦੇ ਵਿੱਚ ਮੁਲਾਜ਼ਮ ਹੁਣ ਧਰਨੇ ਤੇ ਬੈਠ ਗਏ ਨੇ। ਮਾਮਲਾ ਤੁਹਾਨੂੰ ਮੈਂ ਦੱਸ ਦਿਆਂ ਕਿ ਪਿਛਲੇ ਦਿਨਾਂ ਵਿੱਚ ਇੱਕ ਖਬਰ ਨਸ਼ਰ ਕੀਤੀ ਸੀ ਕਿ ਜਲੰਧਰ ਦੇ ਸਿਵਲ ਸਰਜਨ ਦਫ਼ਤਰ ਦੀ ਥਾਂ ਤੇ ਕ੍ਰਿਟੀਕਲ ਕੇਅਰ ਸੈਂਟਰ ਬਣਾਉਣਾ ਮੈਂ। ਹਾਲਾਂਕਿ ਇਹ ਸੈਂਟਰ ਦਾ ਪ੍ਰੋਜੈਕਟ ਹੈ, ਪਿਛਲੇ ਕਈ ਚਿਰਾਂ ਤੋਂ ਜਿਹੜਾ ਹੈ ਕਿ ਉਹ ਕੰਮ ਕੀਤਾ ਜਾ ਰਿਹਾ ਸੀ ਇਹਦੇ ਤੇ, ਹੁਣ ਇਹਨੂੰ ਹੋਂਦ ਵਿੱਚ ਲਿਆਂਦਾ ਜਾ ਰਿਹਾ। ਪਰ ਸਭ ਤੋਂ ਵੱਡੀ ਸਮੱਸਿਆ ਇਹਦੇ ਵਿੱਚ ਇਹ ਆਈ ਹੈ ਕਿ ਇਸ ਦਫ਼ਤਰ ਦੀ ਥਾਂ ਤੇ ਜਿੱਥੇ ਕ੍ਰਿਟੀਕਲ ਕੇਅਰ ਸੈਂਟਰ ਨੂੰ ਬਣਾਉਣਾ ਵੈ, ਉੱਥੇ ਦੇ ਹੁਣ ਜਿਹੜੇ ਮੁਲਾਜ਼ਮਾਂ ਨੂੰ ਹੈ ਕਿ ਦੂਸਰੀ ਜਗ੍ਹਾ ਤੇ ਸ਼ਿਫਟ ਕੀਤੇ ਜਾਣਾ। ਪਰ ਰੇੜਕਾ ਇੱਥੇ ਫਸਿਆ ਕਿ ਮੁਲਾਜ਼ਮਾਂ ਨੂੰ ਜਗ੍ਹਾ ਨਹੀਂ ਦਿੱਤੀ ਜਾ ਰਹੀ ਤੇ ਅਫਸਰ ਸਾਹਿਬਾਨ ਨੇ ਹੁਣ ਦੱਸਿਆ ਜਾ ਰਿਹਾ ਹੈ ਕਿ ਇੱਥੋਂ ਉੱਠ ਕੇ ਆਪਣੀਆਂ ਨਵੀਆਂ ਜਗ੍ਹਾ ਤੇ ਚਲੇ ਗਏ ਨੇ, ਦੂਸਰੀਆਂ ਬ੍ਰਾਂਚਾਂ ਦੇ ਵਿੱਚ ਜਾ ਕੇ ਬੈਠ ਗਏ ਨੇ। ਪਰ ਜਿਹੜੇ ਇਹ ਮੁਲਾਜ਼ਮ ਨੇ, ਇਹ ਇੱਥੇ ਧਰਨਾ ਲਾ ਕੇ ਬੈਠੇ ਨੇ। ਕਾਰਨ ਉਹਦਾ ਇਹੀ ਹੈ ਕਿ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੋਈ ਵੀ ਜ਼ਮੀਨ ਜਿਹੜੀ ਹੈ ਕਿ ਨਹੀਂ ਦਿੱਤੀ ਗਈ, ਨਾ ਕੋਈ ਇਹਨਾਂ ਨੂੰ ਕਮਰਾ ਦਿੱਤਾ ਗਿਆ। ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਕਿਹੜੀ ਥਾਂ ਤੇ ਜਿਹੜਾ ਹੈ ਕਿ ਉਹ ਜਾ ਕੇ ਆਪਣੇ ਦਫ਼ਤਰ ਲੈ ਕੇ ਜਾਇਆ ਜਾਵੇ। ਤੁਸੀਂ ਵੇਖ ਸਕਦੇ ਹੋ ਕਿ ਦਫ਼ਤਰ ਦੇ ਪ੍ਰਧਾਨ ਦਿਨੇਸ਼ ਕੁਮਾਰ ਹੁਣੀ ਇਸ ਵੇਲੇ ਆਪਣੇ ਕਰਮਚਾਰੀਆਂ ਨੂੰ ਸੰਬੋਧਨ ਕਰਦੇ ਪਏ ਨੇ। ਦਿਨੇਸ਼ ਕੁਮਾਰ, ਪਹਿਲਾਂ ਵੀ ਧਰਨਾ ਲਾਇਆ, ਹੁਣ ਦੁਬਾਰਾ ਫੇਰ ਧਰਨਾ ਲਾਉਣ ਦੀ ਨੌਬਤ ਪੈ ਗਈ ਹੈ ਤੇ ਹੁਣ ਤਾਂ ਕਹਿ ਰਹੇ ਹੋ ਕਿ ਉੱਠਣਾ ਨਹੀਂ। ਅਫਸਰ ਵੀ ਸ਼ਿਫਟ ਹੋ ਗਏ ਨੇ, ਮੁਖੀ ਜੇ ਚਲਾ ਗਿਆ ਤੇ ਕਿਵੇਂ ਕੰਮ ਚੱਲੇਗਾ ਪਿੱਛੇ?
ਦੇਖੋ, ਇਦਾਂ ਆ ਕਿ ਮੁਖੀ ਚਲੇ ਗਏ ਜਾਂ ਕੀ ਚਲੇ ਗਏ, ਉਹ ਮੈਨੂੰ ਨਹੀਂ ਪਤਾ, ਪਰ ਜੋ ਸਿਵਲ ਸਰਜਨ ਨੇ ਆਪਣਾ ਦਫ਼ਤਰ ਸ਼ਿਫਟ ਕਰ ਲਿਆ।
ਦਫ਼ਤਰ ਸ਼ਿਫਟ ਕੀਤਾ ਕਿ ਨਹੀਂ ਸਿਵਲ ਸਰਜਨ ਨੇ? ਤੁਹਾਡਾ ਫਿਰ ਕਿੱਥੇ ਹੋਏਗਾ?
ਮੈਂ ਦੱਸਦਾ ਨਾ, ਦੋ ਤਿੰਨ ਸਾਡੇ ਹੋਰ ਵੀ ਕਮਰੇ ਚਲੇ ਗਏ ਨੇ।
ਠੀਕ ਹੈ।
ਪਰ ਤੁਸੀਂ ਹੁਣ ਜੇ ਤੁਸੀਂ ਜਾਓਗੇ ਨਾ ਜਿੱਥੇ ਸਿਵਲ ਸਰਜਨ ਸਾਹਿਬ ਬੈਠੇ ਨੇ, ਤੁਸੀਂ ਉੱਥੇ ਜਾ ਕੇ ਦੇਖਿਓ ਕਿ ਉੱਥੇ ਜਾ ਕੇ ਜਿਹੜਾ ਦਫ਼ਤਰ ਬੈਠਣ ਵਾਲਾ ਹੈਗਾ, ਸਿਵਲ ਸਰਜਨ ਦਫ਼ਤਰ ਇੱਕ ਸ਼ਹਿਰ ਦੀ ਪੋਸਟ ਆ, ਕੋਈ ਮਤਲਬ ਛੋਟੀ ਮੋਟੀ ਗੱਲ ਨਹੀਂ ਹੈਗੀ ਕਿ, ਠੀਕ ਹੈ ਨਾ? ਸਿਵਲ ਸਰਜਨ ਉੱਥੇ ਜਾ ਕੇ ਬੈਠ ਗਏ ਨੇ। ਉੱਥੇ ਜਾ ਕੇ ਤੁਸੀਂ ਇਹ ਦੇਖਿਓ ਕਿ ਆਪਾਂ ਬੋਰਡ ਕਿੱਥੇ ਲਾਵਾਂਗੇ। ਕਿਉਂ ਕਿਉਂ ਕਿਉਂਕਿ ਸਿਵਲ ਸਰਜਨ ਸਾਹਿਬ ਨੇ ਲਿਖ ਕੇ ਦਿੱਤਾ, ਮੈਂ ਨਹੀਂ ਲਿਖ ਕੇ ਦਿੱਤਾ, ਸਿਵਲ ਸਰਜਨ ਸਾਹਿਬ ਨੇ ਲਿਖ ਕੇ ਦਿੱਤਾ ਲਾਸਟ I think Friday ਕਿ ਚਿੱਠੀ ਲਿਖ ਕੇ ਉੱਥੇ ਦੇ ਆਂਦਾ, ਡਾਇਰੈਕਟੋਰੇਟ ਦੇ ਆਏ ਮੈਡਮ ਨੂੰ, ਠੀਕ ਹੈ, ਸਾਡੇ ਜਿਹੜੇ ਡਾਇਰੈਕਟਰ ਨੇ। ਉਹਦੇ ਵਿੱਚ ਕੀ ਲਿਖ ਕੇ ਦੇ ਕੇ ਆਏ ਨੇ? ਡਾਇਰੈਕਟਰ ਜਿਹੜਾ ਅਹ, ਸਾਡਾ ਡਰਾਈਵਰ ਸਟਾਫ ਜਿਹੜਾ ਆ, ਉਹ ਬੈਠੂਗਾ ਟੀਬੀ ਕਲੀਨਿਕ ਦੇ ਉੱਪਰ। ਹੁਣ ਮੇਰੀ ਗੱਲ ਧਿਆਨ ਨਾਲ ਸੁਣੋ ਜੇ ਤੁਹਾਨੂੰ ਪਤਾ, ਟੀਬੀ ਕਲੀਨਿਕ ਹੈਗੀ ਆ ਐਮਰਜੈਂਸੀ ਦੇ ਬਾਹਰ, ਠੀਕ? ਨਸ਼ਾ ਛੁਡਾਊ ਕੇਂਦਰ ਦੇ ਉੱਪਰ ਬੈਠੂਗਾ ਜਨਮ ਤੇ ਮੌਤ ਦਰ ਦੀ ਬ੍ਰਾਂਚ, ਇੱਕ ਬ੍ਰਾਂਚ ਹੋ ਗਈ। ਰੀਇੰਬਰਸਮੈਂਟ ਬ੍ਰਾਂਚ ਸਾਡੀ ਉਹ ਆਲਰੇਡੀ ਪਹਿਲਾਂ ਹੀ ਬਾਹਰ ਆ, ਠੀਕ? ਤਿੰਨ ਬ੍ਰਾਂਚਾਂ ਬੈਠਣਗੀਆਂ। ਜਿਸ ਕਮਰੇ 'ਚ ਬੈਠਣ ਲਈ ਕਹਿ ਰਹੇ ਨੇ, ਜੇ ਅਸੀਂ ਇੱਕ ਇੱਕ ਕਮਰਾ ਲੈ ਜਾਈਏ, ਇੱਕ ਇੱਕ ਅਲਮਾਰੀ, ਇੱਕ ਇੱਕ ਟੇਬਲ ਲੈ ਜਾਈਏ, ਉਹ ਵੀ ਕਮਰਾ ਸਾਡਾ ਨਹੀਂ ਭਰਿਆ ਜਾਣਾ। ਦੂਸਰੀ ਗੱਲ, ਜਿੱਥੇ ਉਹ ਜਾ ਕੇ ਬੈਠੇ ਨੇ, ਜਿਹੜਾ ਉੱਥੋਂ ਵਾਲਾ ਸਟਾਫ ਆ, ਉਹ ਵੀ ਇੱਥੇ ਬੈਠਾ ਆ ਕਿ ਸਾਡੇ ਕੋਲ ਬੈਠਣ ਲਈ ਜਗ੍ਹਾ।
ਉਹਨਾਂ ਦੀ ਵੀ ਜਗ੍ਹਾ ਲੈ ਲਈ ਜਾ ਕੇ, ਉਹਨਾਂ ਨੂੰ ਵੀ ਚੰਗੇ ਚੰਗੇ ਭਲੇ ਬੈਠਿਆਂ ਨੂੰ ਜਿਹੜਾ ਕਿ ਬਾਹਰ ਕੱਢਦਾ।
ਮ- ਮ- ਰੌਲਾ ਤੇ ਇਹੀ ਗੱਲ ਦਾ ਨਾ, ਮਸਲਾ ਤਾਂ ਸਾਡਾ ਇਸ ਗੱਲ ਦਾ ਆ ਕਿ ਡਾਕਟਰ ਸਾਹਿਬ, ਅਸੀਂ ਸਾਰੇ ਅਸੀਂ ਹਰ ਹਰ ਪਹਿਲੂ ਤੇ ਮੈਂ ਇਹ ਗੱਲ ਕਰਦਾ ਪਿਆ। ਤੁਸੀਂ ਕਹਿੰਦੇ ਦਫ਼ਤਰ ਢਾਉਣਾ, ਢਾਹ ਦਿਓ।
ਸਰਕਾਰੀ ਦਫ਼ਤਰ ਕੋਈ ਮੇਰੇ ਸਾਡੇ ਘਰ ਦਾ ਤਾਂ ਹੈ ਨਹੀਂਗਾ, ਪਰ ਜੇ ਤੁਸੀਂ ਦਫ਼ਤਰ ਢਾਉਣਾ ਆ ਢਾਹ ਦਿਓ, ਇਹ ਬਣਾਉਣਾ ਕਿੱਥੇ?
ਬਿਲਕੁਲ ਠੀਕ।
ਤੁਸੀਂ ਇੱਕ ਚੀਜ਼ ਨੂੰ ਬਣਾਉਣ ਲੱਗੇ ਹੋ ਨਾ, ਬਣਾਓ, ਬਹੁਤ ਵਧੀਆ ਗੱਲ ਆ। ਜਦੋਂ ਦੇ ਅਸੀਂ ਗੱਲ ਇਹ ਕਹਿੰਦੇ ਪਏ ਆ, ਅਸੀਂ ਲਿਖ ਕੇ ਦਿੰਦੇ ਪਏ ਆ, ਅਸੀਂ ਐਚਐਮ ਸਾਹਿਬ ਨੂੰ ਮਿਲੇ ਮਿਲੇ ਦੋ ਵਾਰੀ, ਐਚਐਮ ਸਾਹਿਬ ਨੇ ਕਿਹਾ ਗੱਲ ਗਲਤ ਆ, ਠੀਕ ਹੈ ਜੀ, ਮੀਟਿੰਗ ਬਣੀ, ਸਾਰਾ ਕੁਝ ਆ, ਰੱਬ ਜਾਣੇ ਕੀ ਅਫਸਰਾਂ ਨੇ ਥੱਲੜਿਆਂ ਨੇ ਕੀਤਾ। ਈਵਨ then ਜਿਹੜੇ ਹੁਣ ਤੋਂ ਡੀਸੀ ਸਾਹਿਬ ਪਹਿਲੇ ਸੀਗੇ ਵਿਸ਼ੇਸ਼ ਸਰੰਗਲ ਜੀ, ਉਹਨਾਂ ਨੇ ਆਪਣੇ ਜ਼ਬਾਨੋਂ ਕਹੀ ਸੀ ਗੱਲ ਕਿ ਵੀ ਭਾਈ ਉਹਨਾਂ ਨੇ ਮਨਾ ਕੀਤਾ ਕਿ ਤੁਸੀਂ ਆਪਣਾ ਦਫ਼ਤਰ ਕਿਉਂ ਸ਼ਿਫਟ ਕਰਦੇ ਪਏ ਹੋ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਇੱਕ ਡੀਸੀ ਸਾਹਿਬ ਇਹ ਗੱਲ ਕਹਿੰਦੇ ਪਏ ਨੇ, ਠੀਕ ਆ, ਹੋਰ ਵੀ ਕਈਆਂ ਨੇ ਕਹੀ ਹੋਊਗੀ, ਠੀਕ ਆ, ਇਹ ਤਾਂ ਚਲੋ ਸਾਡੇ ਦਫ਼ਤਰ ਤੱਕ ਆਈ, ਸਾਡੇ ਕੋਲ ਲੈਟਰ ਮੰਗਾਈ, ਅਸੀਂ ਦਿੱਤੀ, ਇਹਨਾਂ ਨੇ ਲਿਖ ਕੇ ਭੇਜਿਆ, ਪਰ ਮਸਲਾ ਤੇ ਇਸ ਗੱਲ ਦਾ ਆ ਕਿ ਸਾਡਾ ਦਫ਼ਤਰ ਜਿਹੜਾ ਆ ਸਿਵਲ ਸਰਜਨ ਦਫ਼ਤਰ, ਸਾਨੂੰ ਤਾਂ ਹਰਾਸਮੈਂਟ ਹੋਣੀ ਹੋਣੀ, ਜਿਹੜੀ ਪਬਲਿਕ ਨੂੰ ਹੋਣੀ ਉਹ ਕਿੱਥੇ ਹੋਊਗੀ?
ਬਿਲਕੁਲ ਠੀਕ ਹੈ, ਸਕੈਟਰਡ ਹੋ ਜਾਏਗਾ, ਵੱਖਰੇ ਵੱਖਰੇ ਡਿਪਾਰਟਮੈਂਟ ਹੀ ਵੱਖਰੇ ਵੱਖਰੇ ਹੋ ਜਾਣੇ।
ਮਤਲਬ ਹਾਂ, ਮੈਂ ਇਹ ਪੁੱਛਦਾ ਦਫ਼ਤਰ ਦਾ ਬੋਰਡ ਕਿੱਥੇ ਲਾਉਣਾ? ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ,
ਹੁਣ ਤੁਹਾਡੇ ਜਿਹੜੇ ਦਫ਼ਤਰ ਸ਼ਿਫਟ ਕਰਨ ਵਾਸਤੇ ਤੁਹਾਨੂੰ ਕਿਹੜੀ ਥਾਂ ਦਿੰਦੇ ਪਏ ਨੇ?
ਸਾਨੂੰ ਜਿਹੜੀ ਥਾਂ ਦਿੰਦੇ ਅਸੀਂ ਜਾਣਾ। ਪਹਿਲੀ ਗੱਲ ਤਾਂ ਦੇਖੋ, ਸਭ ਤੋਂ ਪਹਿਲੀ ਗੱਲ ਅਸੀਂ ਨਹੀਂ ਜਾਣਾ।
ਹਾਂ,
ਮੈਂ ਆ ਸਾਰਾ ਸਟਾਫ ਬੈਠਾ, pharmacist, N R H M branch, class four union, ਜਿੰਨੇ ਵੀ ਸਾਰੇ ਬੈਠੇ ਨੇ, ਸਾਰੇ ਬੈਠੇ ਨੇ। ਜਿੰਨੀ ਦੇਰ ਤੱਕ ਸਾਨੂੰ ਇਹ ਨਹੀਂ ਦੱਸਦੇ ਵੀ ਸਾਡਾ ਦਫ਼ਤਰ ਇੱਥੋਂ ਸ਼ਿਫਟ ਕਿਉਂ ਕਰਨਾ, ਉਨੀ ਦੇਰ ਤੱਕ ਅਸੀਂ ਨਹੀਂ ਜਾਣਾ।
ਇਸ ਵਕਤ ਮੇਰੇ ਨਾਲ ਸਿਵਲ ਸਰਜਨ ਜਲੰਧਰ ਡਾਕਟਰ ਜਗਦੀਪ ਚਾਵਲਾ ਹੋਰੀ ਮੌਜੂਦ ਨੇ। ਡਾਕਟਰ ਸਾਹਿਬ, ਮੁਲਾਜ਼ਮ ਕਹਿੰਦੇ ਨੇ ਕਿ ਦਫ਼ਤਰ ਦਾ ਮੁਖੀ ਆਪਣਾ ਦਫ਼ਤਰ ਵਿਹਲਾ ਕਰਕੇ ਛੱਡ ਗਿਆ ਤੇ ਸਾਨੂੰ ਦਰੀਆਂ ਤੇ ਪੈਣਾ ਪੈ ਰਿਹਾ, ਕੋਈ ਹੀਲਾ ਨਹੀਂ, ਕੋਈ ਵਸੀਲਾ ਨਹੀਂ। ਵਿਸਤਾਰ ਚ ਸਮਝਾਓ ਕਿ ਜਗ੍ਹਾ ਅਲਾਟ ਨਹੀਂ ਹੋਈ, ਟੈਂਡਰ ਵੀ ਲੱਗ ਗਿਆ ਹੋਇਆ ਵਾ, ਸਥਿਤੀ ਕਿਉਂ ਇਹੋ ਜਿਹੀ ਬਣ ਗਈ ਕਿ ਧਰਨਾ ਲਾ ਕੇ ਦਫ਼ਤਰ ਨੂੰ ਤਾਲਾ ਲਾ ਦਿੱਤਾ?
ਇਹਦੇ 'ਚ ਦੇਖੋ ਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਪਬਲਿਕ ਦੀ ਦੇ ਫਾਇਦੇ ਲਈ ਥੋੜ੍ਹੀ ਬਹੁਤ ਇਨਕਨਵੀਨੀਅੰਸ ਸਾਨੂੰ ਝੱਲਣੀ ਪਏ ਤਾਂ ਉਹਦੇ 'ਚ ਕੋਈ ਮਾੜੀ ਗੱਲ ਨਹੀਂ ਹੈਗੀ। ਇਹ ਜਿਹੜਾ ਕ੍ਰਿਟੀਕਲ ਕੇਅਰ ਬਲਾਕ ਹੈ, ਇਹਦਾ ਪਰਪਸ ਹੈ ਕਿ ਕੱਲ੍ਹ ਨੂੰ ਜੇ ਕੋਈ ਕਰੋਨਾ ਵਰਗੀ ਬਿਮਾਰੀ ਆ ਜਾਂਦੀ ਹੈ ਤਾਂ ਉਹਦੇ 'ਚ ਸਾਨੂੰ ਜੇ ਬਹੁਤ ਵੱਡੀ ਸੰਖਿਆ 'ਚ ਲੋਕਾਂ ਨੂੰ ਆਈਸੋਲੇਟ ਕਰਨਾ ਪੈਂਦਾ, ਤਾਂ ਇਹ ਉਸ ਕੰਮ ਆਏਗੀ।
ਬਿਲਕੁਲ ਠੀਕ।
ਤਾਂ ਇਹਦੇ 'ਚ ਪਬਲਿਕ ਦੀ ਬਹੁਤ ਜ਼ਿਆਦਾ ਭਲਾਈ ਹੈ ਇਸ ਪ੍ਰੋਜੈਕਟ ਨਾਲ। ਤਾਂ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸਾਡੇ ਉੱਚ ਅਧਿਕਾਰੀ ਡਾਇਰੈਕਟਰ ਸਾਹਿਬ ਨੇ ਹਿਦਾਇਤ ਕੀਤੀ ਸੀਗੀ ਕਿ ਤੁਸੀਂ ਟੈਂਪਰੇਰੀਲੀ ਕੋਈ ਤਕਰੀਬਨ ਇੱਕ ਸਾਲ ਵਾਸਤੇ ਸਿਵਲ ਹਸਪੀਟਲ ਪ੍ਰੈਮਿਸਿਸ 'ਚ ਸ਼ਿਫਟ ਹੋ ਜਾਓ ਤੇ ਤੁਹਾਡਾ ਬਹੁਤ ਅੱਛਾ ਦਫ਼ਤਰ ਜਲੰਧਰ ਦਾ ਐਜ਼ ਵੈਲ ਐਜ਼ ਲੁਧਿਆਣੇ ਦਾ। ਮੈਂ ਪਿੱਛੇ ਮੀਟਿੰਗ ਵੀ ਉਹਨਾਂ ਨੇ ਕੀਤੀ ਸੀਗੀ, ਉਹਨਾਂ ਵੱਲੋਂ ਦੱਸਿਆ ਗਿਆ ਕਿ ਪ੍ਰਾਇਰਟੀ ਤੇ ਦੋਨੋਂ ਜ਼ਿਲ੍ਹਿਆਂ ਦੇ ਦਫ਼ਤਰ ਬਣਾਏ ਜਾਣਗੇ। ਤੇ EMPLOYEES ਨੂੰ ਵੀ ਅਸੀਂ ਸਮਝਾਇਆ, ਹੁਣ ਵੀ ਸਮਝਾ ਰਹੇ ਹਾਂ ਤੇ ਸਮਝਾਉਂਦੇ ਵੀ ਰਵਾਂਗੇ ਕਿ ਐਜੀਟੇਸ਼ਨ ਦਾ ਰਸਤਾ ਅਖਤਿਆਰ ਨਾ ਕਰਨ ਤੇ ਆਪਣੀ ਜਗ੍ਹਾ ਉਹਨਾਂ ਲਈ ਨਿਯਤ ਕਰ ਦਿੱਤੀ ਗਈ ਹੈ ਸਿਵਲ ਹਸਪੀਟਲ 'ਚ। ਚਲੋ ਜੇ ਜਦੋਂ ਆਪਾਂ ਸ਼ਿਫਟ ਹੁੰਦੇ ਹਾਂ, ਜੇ ਵੱਡਾ ਘਰ ਸੀ ਛੋਟਾ ਮਿਲ ਜੇ, ਆਪਾਂ ਟਾਈਮ ਪਾਸ ਤਾਂ ਕਰਦੇ ਹੀ ਹਾਂ।
ਹੂੰ
ਤਾਂ ਇਹ ਕੋਈ ਸਾਲ ਦਾ ਸਮਾਂ ਹੈ ਆਪਣਾ, ਇਹ ਲੰਘਾ ਲੈਣ, ਉਸ ਤੋਂ ਬਾਅਦ ਬਹੁਤ ਅੱਛਾ ਦਫ਼ਤਰ ਬਣਨ ਜਾ ਰਿਹਾ।
ਮੁਲਾਜ਼ਮ ਕਹਿੰਦੇ ਨੇ ਕਿ ਸਫੀਸ਼ੀਐਂਟ ਸਾਡੇ ਕੋਲ ਜਗ੍ਹਾ ਹੀ ਨਹੀਂ ਹੈਗੀ, ਸਕੈਟਰਡ ਕਰਤਾ, ਇੱਕ ਬ੍ਰਾਂਚ ਕਿਸੇ ਪਾਸੇ ਹੈ, ਇੱਕ ਕਿਸੇ ਪਾਸੇ ਹੈ। ਉਹ ਹਵਾਲਾ ਇਹ ਦਿੰਦੇ ਨੇ ਕਿ ਲੋਕਾਂ ਵਾਸਤੇ ਬਹੁਤ ਤਕਲੀਫ ਹੋਣੀ ਹੈ, ਪਰ ਸਾਡਾ ਕੋਈ ਹੀਲਾ ਹੀ ਨਹੀਂ ਕੀਤਾ। ਕਿ ਤੇ ਦੂਸਰਾ ਇੱਕ ਅਹਿਮ ਸਵਾਲ ਇਹ ਕਰਦੇ ਨੇ ਕਿ ਇਹੀ ਦਫ਼ਤਰ ਤੇ ਕਿਉਂ ਬਣਾਉਣਾ ਮੈਂ ਆਪਣਾ ਕ੍ਰਿਟੀਕਲ ਕੇਅਰ ਸੈਂਟਰ?
ਦੇਖੋ ਜੀ, ਮੈਂ ਤੇ ਕੋਈ ਛੇ ਮਹੀਨੇ ਪਹਿਲਾਂ ਇੱਥੇ ਜਲੰਧਰ ਜੁਆਇਨ ਕੀਤਾ। ਇਹ ਫੈਸਲਾ ਮੇਰੇ ਤੋਂ ਪਹਿਲਾਂ ਹੋ ਚੁੱਕਾ ਸੀ ਕਿ ਜੋ ਪੁਰਾਣੇ ਸਿਵਲ ਸਰਜਨ ਆਫਿਸ ਦੀ ਜਗ੍ਹਾ ਉੱਥੇ ਬਣਾਇਆ ਜਾਏਗਾ।
ਬਿਲਕੁਲ ਠੀਕ ਹੈ, ਹਾਂ, ਡਾਕਟਰ ਰਮਨ ਸ਼ਰਮਾ।
ਬਾਕੀ ਜਿਹੜੀ ਬਿਲਡਿੰਗ ਹੈ ਮੌਜੂਦਾ ਸਿਵਲ ਸਰਜਨ ਦਫ਼ਤਰ ਦੀ, ਉਹ ਕੋਈ ਪੰਜਾਹ ਸਾਲ ਤੋਂ ਜ਼ਿਆਦਾ ਪੁਰਾਣੀ ਹੈ ਅਤੇ ਉਹ ਕੰਡਮ ਹੋ ਚੁੱਕੀ ਹੈ ਅਤੇ ਅਨਸੇਫ ਹੈ।
ਅੱਛਾ,
ਉਹਨੂੰ ਢਾਣਾ ਤਾਂ ਪੈਣਾ ਹੀ ਹੈ ਕਿਉਂ।
ਬਕਾਇਦਾ ਰਿਪੋਰਟ ਬਣੀ ਹੈ ਇਸ ਗੱਲ ਦੀ।
ਹਾਂਜੀ, ਇਸ ਚੀਜ਼ ਦੀ ਰਿਪੋਰਟ ਆ ਚੁੱਕੀ ਸੀ ਤੇ ਇਸ ਕਰਕੇ ਇੱਕ ਸਾਲ ਦਾ ਸਮਾਂ ਹੈ, ਹਸਪੀਟਲ ਦੇ ਅੰਦਰ ਹੀ ਹੈ ਸਾਰਿਆਂ ਨੂੰ ਜਗ੍ਹਾ ਮਿਲਣੀ। ਤਾਂ ਮੇਰੇ ਖਿਆਲ 'ਚ ਕੋਈ ਇੰਨੀ ਵੱਡੀ ਗੱਲ ਨਹੀਂ, ਮੁਲਾਜ਼ਮਾਂ ਨੂੰ ਪਬਲਿਕ ਦੀ ਭਲਾਈ ਨੂੰ ਮੁੱਖ ਰੱਖ ਕੇ।
ਗੱਲਬਾਤ ਕਰ ਰਹੇ ਹੋ, ਕਿਉਂਕਿ ਪਬਲਿਕ ਫਿਰ, ਕਿਉਂਕਿ ਡਿਪਾਰਟਮੈਂਟ ਇੱਕ ਇਹੋ ਜਿਹਾ ਸਿਵਲ ਸਰਜਨ ਦਫ਼ਤਰ ਕਿ ਲੋਕਾਂ ਦਾ ਡੇਲੀ ਦੀ ਫੁੱਟਫਾਲ ਵੀ ਬਥੇਰੀ ਹੈ, ਕਿ ਉਹ ਕਹਿੰਦੇ ਅਸੀਂ ਧਰਨਾ ਨਹੀਂ ਉਠਾਉਣਾ, ਤੇ ਇਹ ਕਿਵੇਂ ਸਿੱਟਾ ਕੋਈ ਨਿਕਲਦਾ ਦਿਸਦਾ ਪਿਆ? ਕਰੋਗੇ ਸ਼ਿਫਟ ਇਹਨਾਂ ਨੂੰ ਇੱਧਰ?
ਹੁਣ ਵੀ ਬੁਲਾਇਆ ਮੈਂ, ਮੇਰੇ ਖਿਆਲ ਆਉਣਗੇ ਸੁਪਰਡੈਂਟ ਸਾਹਿਬ ਅਲੱਗ-ਅਲੱਗ ਬ੍ਰਾਂਚਸ ਦੇ, ਫਿਰ ਉਹਨਾਂ ਨੂੰ ਸਮਝਾਵਾਂਗੇ ਕਿ ਕੋਈ ਅੱਛੀ ਗੱਲ ਨਹੀਂ, ਪਬਲਿਕ ਨੂੰ ਇਨਕਨਵੀਨੀਅੰਸ ਹੁੰਦੀ ਹੈ।
ਠੀਕ, ਬਿਲਕੁਲ ਠੀਕ, ਬਿਲਕੁਲ, ਧੰਨਵਾਦ। ਇਹ ਤੁਸੀਂ ਗੱਲਬਾਤ ਸੁਣੀ ਹੈ ਕਿ ਜਲੰਧਰ ਦੇ ਸਿਵਲ ਸਰਜਨ ਡਾਕਟਰ ਜਗਦੀਪ ਚਾਵਲਾ ਹੋਰਾਂ ਦੀ, ਜਿਨ੍ਹਾਂ ਨੇ ਗੱਲ ਆਖੀ ਹੈ ਕਿ ਕੀ ਸਿਚੁਏਸ਼ਨ ਹੈ ਇਸ ਵੇਲੇ, ਕੀ ਹਾਲਾਤ ਨੇ, ਖਾਸ ਕਰਕੇ ਜਿਹੜਾ ਇੱਕ ਟ੍ਰਿਪਲ ਸੀ ਸੈਂਟਰ ਦਾ ਬਲਾਕ ਬਣਾਉਣਾ ਹੈ, ਉਹਨੂੰ ਲੈ ਕੇ ਕਿਸ ਤਰੀਕੇ ਨਾਲ ਤਿਆਰੀਆਂ ਹੋਈਆਂ। ਪਰ ਮੈਂ ਇੱਥੇ ਇੱਕ ਗੱਲ ਜ਼ਰੂਰ ਕਰਦੇ ਜਾਵਾਂਗਾ ਕਿ ਜਦੋਂ ਇਹ ਸੈਂਟਰ ਦੀਆਂ ਤਿਆਰੀਆਂ ਸ਼ੁਰੂ ਹੋਈਆਂ ਸੀ, ਪ੍ਰਪੋਜ਼ਲ ਬਣਨੇ ਸ਼ੁਰੂ ਹੋਏ ਸਨ, ਕਿਆ ਉਦੋਂ ਇਹ ਦਫ਼ਤਰੀ ਮੁਲਾਜ਼ਮਾਂ ਨੂੰ ਨਹੀਂ ਪਤਾ ਸੀਗਾ ਕਿ ਇਹ ਦਫ਼ਤਰ ਸ਼ਿਫਟ ਕਰ ਪਾਣਾ? ਕਿਉਂਕਿ ਕਾਰਨ ਇਹਦੇ ਵਿੱਚ ਇਹ ਹੈ ਕਿ ਕਲੈਰੀਕਲ ਡਿਪਾਰਟਮੈਂਟ ਦੇ ਹੀ ਉਸ ਕਲਰਕਾਂ ਨੇ ਚਿੱਠੀਆਂ ਸਾਈਨ ਕੀਤੀਆਂ, ਉਸੇ ਕਲਰਕ ਦੇ ਡਿਪਾਰਟਮੈਂਟ ਨੇ ਹੀ ਚਿੱਠੀਆਂ ਨੂੰ ਬਣਾਇਆ, ਤੇ ਅੱਜ ਉਹੀ ਬੰਦੇ ਆ ਕੇ ਉੱਥੇ ਧਰਨੇ ਤੇ ਬੈਠ ਗਏ ਨੇ ਕਿ ਕਿਉਂ ਦਫ਼ਤਰ ਬੰਦ ਹੋਣਾ ਚਾਹੀਦਾ। ਹਾਲਾਂਕਿ ਕਿਤੇ ਨਾ ਕਿਤੇ ਉਹ ਗੱਲ ਆਖ ਰਹੇ ਨੇ ਕਿ ਸਾਨੂੰ ਜਿਹੜੀ ਹੈ ਕਿ ਪ੍ਰੋਪਰ ਇੱਕ ਜਗ੍ਹਾ ਨਹੀਂ ਦਿੱਤੀ ਜਾਂਦੀ। ਪਰ ਦੂਸਰੇ ਪਾਸੇ ਜੇ ਹੁਣ ਸਿਵਲ ਸਰਜਨ ਹੋਰਾਂ ਦੀ ਗੱਲ ਕਰੀਏ ਤੇ ਉਹਨਾਂ ਨੇ ਗੱਲ ਆਖੀ ਹੈ ਕਿ ਜਿਹੜੀ ਦਫ਼ਤਰ ਜਿਹੜੀ ਜਗ੍ਹਾ ਤੇ, ਮਾਫ ਕਰਨਾ, ਦਫ਼ਤਰ ਚੱਲ ਰਿਹਾ, ਉਹ ਬਿਲਡਿੰਗ ਪਹਿਲਾਂ ਤੋਂ ਹੀ ਅਨਸੇਫ ਜਿਹੜੀ ਹੈ ਕਿ ਘੋਸ਼ਿਤ ਕਰ ਦਿੱਤੀ ਗਈ ਹੈ। ਇੱਕ ਸਾਲ ਦਾ ਸਮਾਂ, ਡਾਇਰੈਕਟੋਰੇਟ ਨੇ ਗੱਲ ਆਖੀ ਹੈ ਕਿ ਇੱਕ ਸਾਲ ਦੇ ਅੰਦਰ ਅੰਦਰ ਜਿਹੜਾ ਹੈ ਕਿ ਉਹ ਦੁਬਾਰਾ ਸਿਵਲ ਸਰਜਨ ਦਫ਼ਤਰ ਜਿਹੜਾ ਕਿ ਉਹ ਬਣਾ ਦਿੱਤਾ ਜਾਏਗਾ। ਪਰ ਮੌਜੂਦਾ ਸਥਿਤੀ ਇਹ ਹੈ ਕਿ ਅਫਸਰ ਇੱਕ ਪਾਸੇ ਬੈਠੇ ਨੇ, ਮੁਲਾਜ਼ਮ ਉੱਥੇ ਧਰਨੇ ਤੇ ਬੈਠੇ ਹੋਏ ਨੇ। ਹੁਣ ਵੇਖਣਾ ਹੋਏਗਾ ਕਿ ਲੋਕਾਂ ਨੂੰ ਜਿਹੜੀ ਆਉਣ ਵਾਲੀ ਸਮੱਸਿਆ ਵੈ ਕਿੰਨੇ ਦੇਰ ਤੱਕ ਜਾਰੀ ਰਹਿੰਦੀ ਹੈ ਜਾਂ ਇਹਦਾ ਜਲਦ ਤੋਂ ਜਲਦ ਕੋਈ ਸਿੱਟਾ ਜਿਹੜਾ ਕੱਢ ਲਿੱਤਾ ਜਾਂਦਾ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC News, Jalandhar.